ਕਰੋੜਾਂ ਦੀ ਜ਼ਮੀਨ ਆ ਗੁਰਵਿੰਦਰ ਦੇ ਨਾਮ।
ਜ਼ਮੀਨ ਹੈਗੀ ਹੈ ਜੀ, ਦਾਦੇ ਲਾਹੀ ਆ ਉਹਨੂੰ, ਵਿਰਾਸਤ ਚ ਮਿਲੀ ਵੀ ਹੈ ਨਾ। ਵਿਰਾਸਤ ਉਹਦੇ ਨਾਂ ਤੀ ਸਾਰੀ, ਉਹ ਕੱਲਾ ਹੀ ਕੱਲਾ, ਕਿਹੜੇ ਹੋਰ ਅੱਗੇ ਪਿੱਛੇ ਕੋਈ ਵੀ ਨਹੀਂ। ਇਹਦੇ ਡੈਡੀ ਨੇ ਹੀ ਦੋ ਭਰਾ ਤੇ ਉਹ ਵੀ ਡੈਥ ਹੋ ਲਈ। ਇਹਦੇ ਦਾਦੇ ਨੇ ਹੀ ਤਿੰਨ ਭਰਾ ਤੇ ਉਹਨਾਂ ਦੀ ਵੀ ਡੈਥ ਹੋ ਲਈ। ਇਹਦੀ ਪੜਦਾਦੀ ਦੀ ਵੀ ਹੋ ਲਈ। ਇੱਕ ਇਹਦੀ ਦਾਦੀ ਆ ਤੇ ਇੱਕ ਇਹਦੀ ਮਿਸਿਸ।
ਕੋਰਟ ਦੀ ਤਰੀਕ ਤੇ ਗਿਆ, ਉਹਦਾ ਕਤਲ ਹੋ ਜਾਂਦਾ, ਉਸ ਦੀ ਘਰ ਵਾਲੀ ਬਿਲਕੁਲ ਸੁਰੱਖਿਅਤ ਆ। ਘਟਨਾ ਨੂੰ ਕਿਸ ਤਰੀਕੇ ਨਾਲ ਦੇਖਦੇ?
ਦਾ ਸਾਨੂੰ ਤਾਂ ਇਹ ਵੀ ਨਹੀਂ ਪਤਾ ਹੋਰ ਕਿੰਨੇ ਕੇਸ ਤੇ। ਇਹ ਕੇਸ ਦਾ ਵੀ ਨਹੀਂ ਸਾਨੂੰ ਤਾਂ ਅੱਜ ਪਤਾ ਲੱਗਿਆ ਜੋ ਦੁਪਹਿਰੇ ਵਾਕਾ ਹੋਇਆ।
ਕੋਠੀ ਦੇ ਵਿੱਚ ਵੀ ਅੱਜ ਕਰੋੜਾਂ ਦੀ, ਜਿੱਚ ਕੋਈ ਰਹਿਣ ਵਾਲਾ ਨਹੀਂ, ਦੀਵਾ ਜਗਾਉਣ ਵਾਲਾ।
ਬੱਲਬ ਵੀ ਨਹੀਂ ਜੀ ਬਲਦਾ। ਆਉਣਾ ਕੀ ਨਾ, ਜਦ ਉਹੀ ਤਾਂ ਵਰਤਣੇ ਵਾਲਾ ਇਕੱਲਾ ਹੋ ਗਿਆ, ਰਹਿੰਦਾ ਉਰੇ ਹੈ ਕੋਈ ਨਹੀਂ ਤੀ ਵੀ ਚਲੋ ਉਰੇ ਰਹਿੰਦਾ ਹੋਵੇ, ਵੀ ਚਲੋ ਨਿਆਣਾ ਮਿਲੇ ਗਿਲੇ। ਰਿਹਾ ਤਾਂ ਉਰੇ ਹੈ ਉਹ ਨਹੀਂ ਕਦੇ ਉਹ।
ਪਰਿਵਾਰ ਦੇ ਵਿੱਚ ਕੱਲਾ ਗੁਰਵਿੰਦਰ ਹੀ ਹੈ?
ਹੁਣ ਤਾਂ ਗੁਰਵਿੰਦਰ ਹੈ ਜੀ, ਉਹਦੀ ਦਾਦੀ ਹੈ ਜਾਂ ਉਹਦੇ। ਅਸੀਂ ਤਾਂ ਬਰਾਤ ਬਰੂਤ ਗਏ ਨਹੀਂ, ਵਿਆਹ ਕਰਾਇਆ ਕਹਿੰਦੇ ਉਹਨੇ। ਕੋਈ ਆਂਢੀ ਗੁਆਂਢੀ ਵੀ ਨਹੀਂ ਗਿਆ ਕੋਈ ਸਾਡੇ ਤਾਂ, ਨਾ ਸਾਨੂੰ ਪਤਾ।
ਜੀ, ਕੀ ਨਾਮ ਆ ਤੁਹਾਡਾ?
ਬਿੱਟੂ ਹੈ ਜੀ।
ਗੁਰਵਿੰਦਰ ਤੁਹਾਡੇ ਪਰਿਵਾਰ ਦੇ ਵਿੱਚੋਂ ਸੀ?
ਨਹੀਂ, ਸਾਡਾ ਗੁਆਂਢੀ ਹੈ ਜੀ।
ਗਵਾਂਢੀ ਸੀ?
ਹਾਂਜੀ।
ਕਿੰਨੇ ਕੁ ਸਮਾਂ ਪਹਿਲਾਂ ਇਸੇ ਘਰ ਦੇ ਵਿੱਚ ਰਹਿੰਦੇ ਸੀ?
ਸਮਾਂ ਤਾਂ ਜੀ ਦੇਖੋ ਤਕਰੀਬਨ ਸਾਲ ਕੁ ਹੋ ਗਿਆ, ਹੁਣ ਤਾਂ ਅਸੀਂ ਉਰੇ ਦੇਖਿਆ ਨਹੀਂ ਤਾਂ ਉਹ ਆਉਂਦਾ।
ਓਕੇ।
ਪਹਿਲਾਂ ਰਹਿੰਦਾ ਤਾਂ, ਮਕਾਨ ਬਣਾਇਆ ਉਹਨਾਂ, ਚਲੋ ਆਉਂਦਾ ਤਾਂ ਜਾਂਦਾ ਤਾਂ, ਤੇ ਹੁਣ ਤਾਂ ਸਾਲ ਡੇਢ ਸਾਲ ਹੋ ਗਿਆ, ਹੁਣ ਨਹੀਂ ਅਸੀਂ ਦੇਖਿਆ। ਪਿਛਲੇ ਸਾਲ ਉਹਦੇ ਚਾਚਾ ਜੀ ਦੀ ਡੈਥ ਹੋਈ ਤੀ ਤੇ ਜਦ ਜ਼ਰੂਰ ਆਇਆ ਤਾਂ ਉਰੇ, ਉਹ ਤੋਂ ਬਾਅਦ ਨਹੀਂ ਆਇਆ।
ਘਰ ਦੇ ਵਿੱਚ ਕੌਣ ਕੌਣ ਸੀ? ਪਰਿਵਾਰ ਦੇ ਵਿੱਚ ਕੱਲਾ ਗੁਰਵਿੰਦਰ ਹੀ ਹੈ?
ਹੁਣ ਤਾਂ ਗੁਰਵਿੰਦਰ ਹੈ ਜੀ, ਉਹਦੀ ਦਾਦੀ ਹੈ ਜਾਂ ਉਹਦੇ। ਅਸੀਂ ਤਾਂ ਬਰਾਤ ਬਰੂਤ ਗਏ ਨਹੀਂ, ਵਿਆਹ ਕਰਾਇਆ ਕਹਿੰਦੇ ਉਹਨੇ। ਕੋਈ ਆਂਢੀ ਗੁਆਂਢੀ ਵੀ ਨਹੀਂ ਗਿਆ ਕੋਈ ਸਾਡੇ ਤਾਂ, ਨਾ ਸਾਨੂੰ ਪਤਾ। ਆਈ ਜ਼ਰੂਰ ਹੈ ਕੁੜੀ ਉਹ, ਉਹਨਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤਾਂ ਉਰੇ, ਚਾਹ ਪਾਣੀ ਪਿਲਾਇਆ ਗੁਆਂਢੀਆਂ ਨੂੰ।
ਓਕੇ।
ਤੇ ਬਰਾਤ ਬਰੂਤ ਕੋਈ ਨਹੀਂ ਜੀ ਗਿਆ।
ਤੇ ਜ਼ਮੀਨ ਦਾ ਜ਼ਿਕਰ ਕਰ ਰਹੇ ਸੀ ਤੁਸੀਂ ਵੀ ਜ਼ਮੀਨ ਹੈਗੀ ਸੀ 4.5 ਕਿੱਲੇ, ਕਰੋੜਾਂ ਦੀ ਜ਼ਮੀਨ ਆ ਗੁਰਵਿੰਦਰ ਦੇ ਨਾਮ।
ਜ਼ਮੀਨ ਹੈਗੀ ਹੈ ਜੀ, ਦਾਦੇ ਲਾਹੀ ਆ ਉਹਨੂੰ, ਵਿਰਾਸਤ ਚ ਮਿਲੀ ਵੀ ਹੈ ਨਾ। ਵਿਰਾਸਤ ਉਹਦੇ ਨਾਂ ਤੀ ਸਾਰੀ, ਉਹ ਕੱਲਾ ਹੀ ਕੱਲਾ, ਕਿਹੜੇ ਹੋਰ ਅੱਗੇ ਪਿੱਛੇ ਕੋਈ ਵੀ ਨਹੀਂ, ਕੱਲਾ ਹੀ ਸੀ ਇਹ ਬਸ। ਇਹਦੇ ਡੈਡੀ ਨੇ ਹੀ ਦੋ ਭਰਾ ਤੇ ਉਹ ਵੀ ਡੈਥ ਹੋ ਲਈ। ਇਹਦੇ ਦਾਦੇ ਨੇ ਹੀ ਤਿੰਨ ਭਰਾ ਤੇ ਉਹਨਾਂ ਦੀ ਵੀ ਡੈਥ ਹੋ ਲਈ। ਇਹਦੀ ਪੜਦਾਦੀ ਦੀ ਵੀ ਹੋ ਲਈ। ਇੱਕ ਇਹਦੀ ਦਾਦੀ ਆ ਤੇ ਇੱਕ ਇਹਦੀ ਮਿਸਿਸ। ਬਸ ਇਹ ਤਿੰਨ, ਇੱਕ ਬੂਆ, ਉਹ ਵਿਆਹੀ ਵੀ ਹੈ ਆਪਣੀ।
ਇੱਥੇ ਆਉਂਦਾ ਸੀ ਘਰ ਦੇ ਵਿੱਚ ਕਿ ਨਹੀਂ ਆਉਂਦਾ ਸੀ?
ਕਦੇ ਰਾਤ ਬਰਾਤ ਆਇਆ ਹੋਵੇ ਜੀ, ਕਹਿ ਨਹੀਂ ਸਕਦੇ, ਦਿਨ ਚ ਤਾਂ ਕਦੇ ਦੇਖਿਆ ਨਹੀਂ ਸਾਲ ਚ। ਪਹਿਲਾਂ ਤਾਂ ਉਰੀ ਚਲੋ ਸਾਡੇ ਨਾਲ ਹੱਥਾਂ ਚ ਤੇ ਪਲਿਆ, ਉਰੀ ਪੜ੍ਹਿਆ, ਉਰੀ ਪਲਿਆ।
ਹੁਣ ਖਰੜ ਦੇ ਵਿੱਚ ਰਹਿੰਦਾ ਸੀ ਫਿਰ?
ਨਹੀਂ, ਆ ਨਹੀਂ ਜੀ ਪਤਾ, ਇਹ ਨਹੀਂ ਕਿਸੇ ਨੂੰ।
ਕਿੱਥੇ ਨਾਲ ਲੱਗਦੀ ਹੈ ਖਰੜ ਦੇ?
ਜ਼ਮੀਨ ਆਪਣੀ ਨਾਲੇ ਆ, ਜਿੱਥੇ ਬਾਈਪਾਸ ਨਿਕਲਿਆ, ਉਹਨਾਂ ਦੇ ਖੇਤ ਦੇ ਵਿੱਚ ਦੀ ਉਹ ਬਾਈਪਾਸ ਨਿਕਲਿਆ। ਤਾਂ ਜ਼ਮੀਨ ਜਾਇਦਾਦ ਕਾਫੀ ਆ, 4, 4.5 ਸਾਡੇ ਇਲਾਕੇ ਚੋਂ ਵੀ 10-12 ਕਰੋੜ ਦਾ ਰੇਟ ਹੈ ਕਿੱਲੇ ਦਾ। ਜ਼ਮੀਨ ਜਾਇਦਾਦ ਬਥੇਰੀ ਤੀ, ਪਰ ਹੁਣ।
ਪੜ੍ਹਿਆ ਲਿਖਿਆ ਸੀ ਮੁੰਡਾ? ਕਿੰਨਾ ਕੁ ਪੜ੍ਹਿਆ?
ਸ਼ਾਇਦ 10-12।
ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਕੋਰਟ ਦੀ ਤਰੀਕ ਤੇ ਗਿਆ, ਉਹਦਾ ਕਤਲ ਹੋ ਜਾਂਦਾ, ਉਸ ਦੀ ਘਰ ਵਾਲੀ ਬਿਲਕੁਲ ਸੁਰੱਖਿਅਤ ਆ, ਘਟਨਾ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਇਹ ਤਾਂ ਹੁਣ ਉਸੀ ਨੂੰ ਪਤਾ ਨਾ ਵੀ ਉਹੀ ਤਰੀਕ ਪਰ ਆਉਂਦਾ ਜਾਂਦਾ। ਸਾਨੂੰ ਤਾਂ ਇਹ ਵੀ ਨਹੀਂ ਪਤਾ ਪਰ ਕਿੰਨੇ ਕੇਸ ਤੇ। ਇਹ ਕੇਸ ਦਾ ਵੀ ਨਹੀਂ ਸਾਨੂੰ ਤਾਂ ਅੱਜ ਪਤਾ ਲੱਗਿਆ ਜੋ ਦੁਪਹਿਰੇ ਵਾਕਾ ਹੋਇਆ। ਜਿਸ ਟਾਈਮ ਚਲੋ ਸੋਸ਼ਲ ਮੀਡੀਆ ਤੇ ਦੇਖਿਆ ਜਾਂ ਫੋਨ ਆਇਆ, ਸਾਨੂੰ ਤਾਂ ਜਦ ਪਤਾ ਲੱਗਿਆ ਵੀ ਆਹ ਗੱਲ ਹੋ। ਉਰੇ ਤਾਂ ਰਹਿੰਦਾ ਕੋਈ ਨਹੀਂ ਤਾਂ ਵੀ ਚਲੋ ਮਿਲ ਕੇ ਜਾਵੇ ਜਾਂ ਬੰਦਾ ਦੱਸ ਕੇ ਜਾਵੇ, ਉਰੇ ਤਾਂ ਰਹਿੰਦਾ ਕੋਈ ਨਹੀਂ।
ਪਰਿਵਾਰ ਦੇ ਵਿੱਚ ਸਿਰਫ ਦਾਦੀ ਬਚੀ ਆ ਉਹਨਾਂ ਦੇ?
ਦਾਦੀ ਹੈ ਜੀ।
ਉਹ ਕਿੱਥੇ ਰਹਿੰਦੇ ਨੇ? ਉਹ ਬਾਹਰ ਰਹਿੰਦੇ ਨੇ ਕਿਤੇ?
ਦਾਦੀ ਜੀ ਆਪਣੀ ਬੇਟੀ ਪਰ ਰਹਿੰਦੀ ਹੈ, ਸ਼ਾਹਪੁਰ ਉਹਦੀ ਬੇਟੀ ਵਿਆਹੀ ਵੀ ਹੈ। ਉਹਦਾ ਮਤਲਬ ਆਪਣੇ ਦੋਹਤੇ ਕੋਲ ਹਰ ਆਪਣੀ ਕੁੜੀ ਕੋਲੇ ਰਹਿੰਦੀ ਤੀ। ਉਹਦਾ ਘਰ ਵਾਲਾ ਆਰਮੀ 'ਚ ਹੈ, ਉਹ ਉੱਥੇ ਹੀ ਰਹਿੰਦੇ ਤੇ ਇਹਦਾ ਪਤਾ ਨਹੀਂ ਨੇ ਕਿੱਥੇ ਮਕਾਨ ਲਿਆ ਵਾ ਕਿੱਥੇ ਨਹੀਂ, ਇਹ ਕੋਈ ਨਹੀਂ ਤਾਂ ਪਤਾ।
ਅਲੱਗ ਹੀ ਰਹਿੰਦਾ ਸੀ। ਉਰੇ ਬਿਲਕੁਲ ਜਾਣੀ ਕਿ ਆਇਆ ਹੀ ਨਹੀਂ ਹੈਗਾ, ਬਹੁਤ ਸਮਾਂ ਹੋ ਗਿਆ ਹੁਣ।
ਨਹੀਂ ਜੀ, ਉਰੇ ਨਹੀਂ ਆਇਆ ਹੈਗਾ ਨਾ, ਜਮਾ ਕਦੇ ਦੇਖਿਆ ਹੀ ਨਹੀਂ ਜੀ ਅਸੀਂ ਤਾਂ। ਸਾਲ ਹੋ ਗਿਆ ਹੋਣਾ ਜਦੋਂ ਉਹਦਾ ਚਾਚਾ ਮਰਿਆ ਨਾ, ਉਹਤੇ ਬਾਅਦ ਆਏ ਨਹੀਂ ਜੀ ਉਰੇ।
ਤੁਹਾਨੂੰ ਪਤਾ ਵੀ ਕੀ ਉਹਦੇ ਵਿੱਚ 4 ਕਿਲੋ ਫੀਮ ਫੜੀ ਗਈ ਸੀ ਜਾਂ ਗੁਰਲਾਲ ਦੇ ਮਾਮਲੇ 'ਚ ਵੀ ਨਾਮਜ਼ਦ ਸੀ ਉਹ?
ਨਹੀਂ, ਸਾਨੂੰ ਕੋਈ ਪਤਾ ਨਹੀਂ ਜੀ ਪਿੰਡ ਦਿਆਂ ਨੂੰ ਇਹ ਚੀਜ਼ਾਂ ਦਾ।
ਬਿਲਕੁਲ। ਕਿਸ ਤਰੀਕੇ ਨਾਲ ਦੇਖਦੇ ਹੋ? ਘਟਨਾ ਬੜੀ ਮੰਦਭਾਗੀ ਵਾਪਰੀ ਆ, ਜਦੋਂ ਤਰੀਕ ਤੇ ਗਿਆ ਸੀ ਨੌਜਵਾਨ ਤੁਹਾਡੇ ਪਿੰਡ ਦਾ ਸੀ।
ਸਾਨੂੰ ਤਾਂ ਐਵੇਂ ਨਹੀਂ ਤਾਂ ਪਤਾ ਜੀ ਵੀ ਅੱਜ ਉਹਦੀ ਕੋਈ ਤਰੀਕ ਹੈ, ਕਿਹੜਾ ਉਰੇ ਆਉਂਦਾ ਤਾਂ ਜੀ ਉਹ ਕਿਸੇ ਕੋਲ। ਨਾ ਜੀ, ਸਾਨੂੰ ਨਹੀਂ ਇਹ ਬਾਰੇ ਪਤਾ।
ਇਹ ਸਾਹਮਣੇ ਵਾਲਾ ਘਰ ਜਿਹੜਾ ਕੱਚਾ ਜਿਹਾ, ਇਹ ਵੀ ਘਰ ਉਹਦਾ ਹੀ ਆ?
ਇਹ ਇਹਦੇ ਦਾਦਾ ਜੀ ਨੇ ਇਹ ਮੁੱਲ ਲਿਆ ਤਾ ਜੀ, ਉਹਦੇ ਦਾਦੇ ਜੀ ਨੇ, ਮਿੰਦਰ ਸਿੰਘ ਨੇ, ਹਨੀ ਬਿੱਟੂ?
ਮਹਿੰਦਰ ਸਿੰਘ ਲੰਬੜਦਾਰ ਨੇ।
ਮੁੱਲ ਲਿਆ ਤਾ ਜੀ ਇਹ।
ਹੁਣੀ ਲਿਆ, ਇਹ ਬਾਹਲਾ ਟਾਈਮ ਵੀ
ਇਹ ਕੋਠੀ ਕਦੋਂ ਕੁ ਬਣਵਾਈ ਸੀ ਇਹ?
ਇਹ ਉਹਦੀ
ਇਹ ਤਾਂ ਹਲੇ ਪੂਰੀ ਸਿਰੇ ਵੀ ਨਹੀਂ ਸੀ ਚੜ੍ਹੀ, ਬਣੇ ਰਹੀ ਤੀ। ਐਨੇ ਮਾ ਘਰ ਤੋਂ ਚਲੇ ਗਿਆ।
ਪੈਸੇ ਆਏ ਉਹ ਤੇ ਬਾਅਦ ਬਣੀ।
ਇਹ ਬਣਨ ਲੱਗੀ ਹੈ 21 ਤੇ ਬਾਅਦ।
ਉਹਦੀ ਦਾਦੀ ਉਹ ਉਰੇ ਰਹਿੰਦੀ ਤੇ ਤਾਂ ਕਿਤੇ ਕਿਤੇ ਆਉਂਦਾ ਤਾ ਜੀ।
ਪਰ ਇਹ ਕੋਠੀ ਦੇ ਵਿੱਚ ਵੀ ਅੱਜ ਕਰੋੜਾਂ ਦੀ ਜਿੱਚ ਕੋਈ ਰਹਿਣ ਵਾਲਾ ਨਹੀਂ, ਦੀਵਾ ਜਗਾਉਣ ਵਾਲਾ।
ਬੱਲਬ ਵੀ ਨਹੀਂ ਜੀ ਬਲਦਾ।
ਬੱਲਬ ਵੀ ਨਹੀਂ ਬਲਦਾ ਜੀ।
ਆਉਣਾ ਕੀ ਨਾ, ਜਦ ਉਹੀ ਤਾਂ ਵਰਤਣੇ ਵਾਲਾ ਇਕੱਲਾ ਹੋ ਗਿਆ, ਰਹਿੰਦਾ ਉਰੇ ਹੈ ਕੋਈ ਨਹੀਂ ਤੀ ਵੀ ਚਲੋ ਉਰੇ ਰਹਿੰਦਾ ਹੋਵੇ, ਵੀ ਚਲੋ ਨਿਆਣਾ ਮਿਲੇ ਗਿਲੇ, ਰਿਹਾ ਤਾਂ ਉਰੇ ਹੈ ਉਹ ਨਹੀਂ ਕਦੇ ਉਹ।
ਬਿਲਕੁਲ ਸੁਰਖਾਬ, ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਵੀ ਸਹਿਮ ਦਾ ਮਾਹੌਲ ਜ਼ਰੂਰ ਆ। ਜਿਹੜੇ ਪਿੰਡ ਦੇ ਵਸਨੀਕ ਸੀ, ਕੁਝ ਜਾਣਕਾਰੀ ਸਾਂਝੀ ਕਰ ਰਹੇ ਸੀ। ਤਾਂ ਦੋ ਘਰ ਨੇ ਗੁਰਵਿੰਦਰ ਦੇ, ਸਾਹਮਣੇ ਵਾਲੀ ਆਲੀਸ਼ਾਨ ਕੋਠੀ ਆ ਜਿਹੜੀ ਬਣਾਈ ਸੀ, ਜਿੱਥੇ ਅੱਜ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਬਚਿਆ ਉਸ ਨੌਜਵਾਨ ਦਾ ਜਿਸ ਦਾ ਕਤਲ ਹੋਇਆ। ਸਾਹਮਣੇ ਇੱਕ ਮਕਾਨ ਹੋਰ ਆ, ਉਹ ਬਿਲਕੁਲ ਕੱਚਾ ਏ, ਤਾਂ ਉਸੇ ਤਰੀਕੇ ਦੇ ਨਾਲ ਬਣਿਆ, ਉਹ ਖਰੀਦਿਆ ਸੀ ਕੁਝ ਸਮਾਂ ਪਹਿਲਾਂ, ਤਾਂ ਇਹ ਕੋਠੀ ਵੀ ਬਣਾਈ ਸੀ, ਪਰ ਜਿਹੜੀ ਕੋਠੀ ਆ, ਕੋਠੀ ਵੀ ਖਾਲੀ ਪਈ ਆ, ਕੋਈ ਵੀ ਵਿਅਕਤੀ ਇਸ ਕੋਠੀ ਦੇ ਵਿੱਚ ਨਹੀਂ ਰਹਿ ਰਿਹਾ। ਪਿੰਡ ਵਾਲੇ ਕਹਿੰਦੇ ਕਿ ਸਾਨੂੰ ਤਾਂ ਇਸ ਘਟਨਾ ਬਾਰੇ ਤਾਂ ਖਬਰਾਂ ਤੋਂ ਪਤਾ ਚੱਲਿਆ।